ਲੈ ਜੀ, ਖੜ ਜਾ।
ਲਓ ਜੀ,
ਧਾਰ ਤੂਰ ਦੀ ਤਾਂ ਜ਼ਿੰਮੇਵਾਰੀ ਹੈ। ਲਓ ਜੀ,
ਠੀਕ ਆ। ਲਓ ਭਰਾ,
ਲਓ ਜੀ, ਦੇਖਿਓ।
ਲਓ ਜੀ, ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਬਣ ਗਾਂ, ਮਗਰ ਬਹੁਤ ਟੌਪ ਕੁਆਲਿਟੀ ਦੀ ਬੱਸੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਜੀ, ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਮੋਹਣਾ ਜੀ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਜੀ।
ਸ਼ਹਿਰ? ਜ਼ਿਲ੍ਹਾ? ਬੈਠ ਦੀ ਜਾਣਕਾਰੀ ਦਿਓ ਵੀਰੇ।
ਇਹ ਜੀ ਢਾਈ ਮਹੀਨਿਆਂ ਦੀ ਗੱਭਣ ਆ, ਨੌ ਦਸ ਸੇਰ ਦੁੱਧ ਹੈ ਤੇ ਮਗਰ ਦੇਖੋ ਬੱਚੀ ਦੇਖੋ, ਬਾਕੀ ਸੀਲ ਠੰਡੀ ਹੈ ਜੀ।
ਹਾਂਜੀ, ਠੀਕ ਆ।
ਬਾਕੀ ਆਪਾਂ ਇਹ ਨਹੀਂ ਹੈਗਾ ਜੀ ਹਨਾ ਨਿਆਣਾ ਪਾ ਕੇ।
ਹਾਂਜੀ, ਲਓ ਭਰਾ, ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ। ਮਗਰ ਬੱਸੀ ਹੈ ਬਹੁਤ ਸੋਹਣੀ।
ਲੈ ਜੀ, ਚਾਰ ਡੰਗ ਝੋਲੇ ਚ ਇਹ।
ਠੀਕ ਆ ਜੀ, ਠੀਕ ਆ।
ਲਓ ਜੀ,
ਲਓ ਭਰਾ, ਚੈੱਕ ਕਰ ਸਕਦੇ ਹੋ ਧਾਰਾਂ।
ਪਸਮ ਜਾਂਦੋ ਜੀ।
ਲਓ ਜੀ, ਬੱਸੀ ਵੀ ਚੰਗੀ ਪਲੀ ਪਲਾਈ ਹੈ, ਪਲੀ ਪਲੋਸੀ ਹੈ। ਲਓ ਜੀ, ਮੋਟੀ ਮੋਟੀ ਧਾਰਾ, ਛੁੱਤੇ ਮਾਰਦੀ ਬੱਸੀ, ਵੱਡੀ ਹੈ ਨਾ, ਤਕੜੀ ਆ।
ਲਓ ਜੀ, ਬੱਚੀ ਬੱਚੀ ਤਾਕੜੀ ਹੈ ਜੀ ਮਗਰ।
ਹਾਂ ਲੈ
ਲਓ ਜੀ, ਖੜ ਜਾ।
ਲਓ ਜੀ,
ਧਾਰ ਤੂਰ ਦੀ ਤਾਂ ਜ਼ਿੰਮੇਵਾਰੀ ਹੈ। ਲਓ ਜੀ,
ਠੀਕ ਆ। ਲਓ ਭਰਾ,
ਲਓ ਜੀ, ਦੇਖਿਓ।
ਲਓ ਜੀ, ਲਓ ਜੀ, ਬਹੁਤ ਸੋਹਣੀ ਧਾਰਾ।
ਲਓ, ਹਾਂ ਆਪਾਂ ਨੇ ਕਰਾਈ ਵੀ ਆ।
ਚੈੱਕ ਕਰਾਈ ਬਈ ਆਪਣੀ,
ਆ ਦੇਖੋ ਜੀ।
ਅਗਲਾ ਚੈੱਕ ਕਰਾ ਦੇ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਲਓ ਜੀ,
ਬਾਣ ਦੇ ਬੱਸੀ ਚਾਹਾਂ ਖਾਲੀ ਕਰ ਦੂੰਗੀ ਖਿੱਚ ਕੇ, ਛੁੱਤੇ ਵਾਲੇ ਮਾਰਦੀ ਆ। ਲਓ ਜੀ,
ਬੱਚੀ ਤਕੜੀ ਹੈ ਜੀ, ਬੱਚੀ ਵੀ ਤਕੜੀ ਹੈ, ਮਾਂ ਵੀ ਠੀਕ ਹੈ ਜੀ।
ਮਾਂ ਵੀ ਖੋਲ ਕੇ ਦਿਖਾਉਣੀ ਹੈ ਜੀ ਆਪਾਂ।
ਖੋਲ ਕੇ ਤਾਂ ਜੀ
ਲਓ ਜੀ, ਥੋੜਾ ਧੱਕਾ ਕਰਦੀ ਹੈ ਬੱਸੀ।
ਬੱਚੀ ਦਾ ਦੁੱਧ ਪੀਤਾ ਹੋਇਆ ਜੀ।
ਹੂੰ ਹੂੰ ਬੱਸੀ ਬਹੁਤ ਸੋਹਣੀ ਹੈ ਵੀਰੇ, ਹਨਾ।
ਓਏ ਓਏ,
ਲਓ ਜੀ, ਲਓ ਭਰਾ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ,
ਤੋਰ ਦੇਖੋ ਜੀ ਵਹਿੜ ਦੀ,
ਠੀਕ ਆ, ਤੋਰ ਤੋਰ ਦੋ।
ਬਾਕੀ ਰਾਜੀ ਹੈ, ਪਲੀ ਵੀ ਵਹਿੜ ਹੈ ਜੀ।
ਹਾਂ
ਦੇਖੋ,
ਵੀਰੇ, ਸੂਆ ਕਿਵੇਂ ਦਾ?
ਦੂਜਾ ਹੀ ਹੈ ਜੀ।
ਦੂਜਾ ਸੂਆ, ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਬਾਈ। ਇਹਦਾ ਰੇਟ
ਰੇਟ ਜਾਇਜ਼ ਹੀ ਹੋਊਗਾ ਜੀ, ਬਾਕੀ ਲਾ ਢਾਈ ਮਹੀਨਿਆਂ ਦੀ ਗੱਭਣਾ, ਮਗਰ ਬੱਚੀ, ਨੌ ਦਸ ਸੇਰ ਦੁੱਧ ਹੈ ਜੀ।
ਕਿੰਨਾ? ਹਾਂ, ਰੇਟ?
ਰੇਟ ਚਾਲੀ ਨਹੀਂ ਮੰਗਦਾ, ਅਠੱਤੀ ਨਹੀਂ ਮੰਗਦਾ, ਪੈਂਤੀ ਦੇ ਦਿਆਂਗੇ, ਪੈਂਤੀ ਚੋਂ ਵੀ ਮਾਣ ਕਰ ਦਿਆਂਗੇ।
ਹਾਂ, ਕਿੰਨਾ ਕਰ ਦੇਗਾ?
ਕਰ ਦਾਂਗੇ ਜੀ ਹਜ਼ਾਰ ਪੰਦਰਾਂ ਸੌ ਦੇ ਦਿਆਂਗੇ ਜੀ।
ਚੌਂਤੀ ਦੀ ਦੇ ਦੇਗਾ? ਲੋ ਭਰਾ, ਤੋਕੜ ਗੱਬਣ ਗਾਂ, ਮਗਰ ਵੀ ਬੱਸੀ ਬਹੁਤ ਸੋਹਣੀ ਆ ਤੇ ਤੋਰਾ ਤੁਹਾਨੂੰ ਦਿਖਾਤਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.